ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਰਕਰੇ ਚਾਟ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਚਾਟ ਕਿਵੇਂ ਬਣਦੀ ਹੈ। ਇਹ ਚਾਟ ਬਣਾਉਣ ਦੇ ਲਈ ਇੱਥੇ ਮੈਂ ਬਰੀਕ ਕੱਟਿਆ ਹੋਇਆ ਟਮਾਟਰ ਲਿਆ ਹੈ, ਬਰੀਕ ਕੱਟਿਆ ਹੋਇਆ ਪਿਆਜ਼ ਲਵਾਂਗੇ, ਹਰੀਆਂ ਮਿਰਚਾਂ ਲਵਾਂਗੇ ਬਰੀਕ ਕੱਟੀਆਂ ਹੋਈਆਂ। ਇੱਥੇ ਮੈਂ ਅੱਧਾ ਖੀਰਾ ਲਿਆ ਹੈ। ਖੀਰੇ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਇਸ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ, ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਆਪਾਂ ਜਿੰਨੀ ਕੁ ਚਾਟ ਬਣਾਉਣੀ ਹੋਏਗੀ ਉਸ ਹਿਸਾਬ ਨਾਲ ਖੀਰਾ ਲੈ ਲਵਾਂਗੇ। ਇਹ ਚਾਟ ਦੇ ਵਿੱਚ ਖੀਰਾ ਪਾਉਣ ਦੇ ਨਾਲ ਇਹ ਚਾਟ ਬਹੁਤ ਟੇਸਟੀ ਲੱਗੇਗੀ ਤੇ ਥੋੜ੍ਹੀ ਥੋੜ੍ਹੀ ਹੈਲਦੀ ਵੀ ਹੋ ਜਾਏਗੀ। ਇਹ ਕੁਰਕਰੇ ਚਾਟ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਖੀਰੇ ਨੂੰ ਕੱਟ ਲਵਾਂਗੇ। ਆਪਾਂ ਖੀਰੇ ਨੂੰ ਛਿੱਲ ਕੇ ਪਾਇਆ ਹੈ। ਆਪਾਂ ਖੀਰੇ ਨੂੰ ਬਿਨਾਂ ਛਿੱਲ ਕੇ ਵੀ ਪਾ ਸਕਦੇ ਹਾਂ ਚਾਟ ਦੇ ਵਿੱਚ, ਪਰ ਛਿੱਲ ਕੇ ਪਾਵਾਂਗੇ ਤੇ ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਚਾਟ ਦੇ ਵਿੱਚੋਂ। ਇਸ ਦੇ ਲਈ ਖੀਰੇ ਨੂੰ ਛਿੱਲ ਕੇ ਹੀ ਪਾਵਾਂਗੇ। ਖੀਰੇ ਤੇ ਪਿਆਜ਼, ਟਮਾਟਰ ਵਗੈਰਾ ਨੂੰ ਆਪਾਂ ਜਿਸ ਤਰੀਕੇ ਨਾਲ ਮੋਟਾ ਜਾਂ ਬਰੀਕ ਕੱਟਣਾ ਹੋਏਗਾ, ਆਪਾਂ ਉਸ ਤਰੀਕੇ ਨਾਲ ਕੱਟ ਲਵਾਂਗੇ। ਜਿਵੇਂ ਹੁਣ ਛੁੱਟੀਆਂ ਦਾ ਟਾਈਮ ਚੱਲ ਰਿਹਾ ਹੈ, ਕਈ ਵਾਰ ਆਪਣਾ ਹਲਕਾ ਫੁਲਕਾ ਸਨੈਕਸ ਜਾਂ ਚਾਟ ਖਾਣ ਦਾ ਮਨ ਹੁੰਦਾ ਹੈ ਤਾਂ ਆਪਾਂ ਇਹ ਚਾਟ ਬਣਾ ਕੇ ਖਾ ਸਕਦੇ ਹਾਂ। ਬੱਚਿਆਂ ਨੂੰ ਕੁਰਕਰੇ ਖਾਣਾ ਬਹੁਤ ਪਸੰਦ ਹੁੰਦਾ ਹੈ। ਆਪਾਂ ਇਸ ਤਰੀਕੇ ਨਾਲ ਚਾਟ ਬਣਾ ਕੇ ਬੱਚਿਆਂ ਨੂੰ ਖਵਾ ਸਕਦੇ ਹਾਂ। ਕਈ ਵਾਰ ਬੱਚਿਆਂ ਦਾ ਚਟਪਟਾ ਖਾਣ ਦਾ ਮਨ ਹੁੰਦਾ ਹੈ ਤਾਂ ਆਪਾਂ ਬੱਚਿਆਂ ਨੂੰ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਹੈਲਦੀ ਬਣਾ ਕੇ ਖਵਾ ਸਕਦੇ ਹਾਂ। ਹੁਣ ਮੈਂ ਸਾਰੇ ਖੀਰੇ ਨੂੰ ਕੱਟ ਲਿਆ ਹੈ ਬਰੀਕ ਬਰੀਕ। ਹੁਣ ਆਪਾਂ ਇਸ ਦੇ ਵਿੱਚ ਪਿਆਜ਼, ਟਮਾਟਰ ਵਗੈਰਾ ਸੈਲਡ ਪਾਵਾਂਗੇ, ਜੋ ਕਿ ਆਪਾਂ ਪਹਿਲਾਂ ਤੋਂ ਕੱਟ ਕੇ ਰੱਖਿਆ ਹੋਇਆ ਸੀ।
ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਾਰਾ ਸੈਲਡ ਪਾ ਲਵਾਂਗੇ ਇਸ ਦੇ ਵਿੱਚ। ਹੁਣ ਆਪਾਂ ਇਸ ਦੇ ਵਿੱਚ ਕੁਰਕੁਰੇ ਪਾਵਾਂਗੇ। ਬੱਚਿਆਂ ਨੂੰ ਇਸ ਤਰੀਕੇ ਦੀ ਬਣੀ ਹੋਈ ਚਾਟ ਬਹੁਤ ਪਸੰਦ ਆਏਗੀ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਮੋਟਾ ਭੁਜੀਆ ਪਾਵਾਂਗੇ। ਆਪਾਂ ਬਰੀਕ ਭੁਜੀਆ ਵੀ ਪਾ ਸਕਦੇ ਹਾਂ, ਪਰ ਆਪਾਂ ਕੁਰਕੁਰੇ ਦੇ ਵਿੱਚ ਮੋਟਾ ਭੁਜੀਆ ਹੀ ਪਾਵਾਂਗੇ। ਇਹ ਚਾਟ ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਇਸ ਦੇ ਵਿੱਚ ਇੱਕ ਕੌਲੀ ਪਫਡ ਰਾਈਸ ਜਾਂ ਮੁਰਮੁਰਾ ਪਾਵਾਂਗੇ। ਆਪਾਂ ਇਸ ਨੂੰ ਖਿੱਲਾਂ ਵੀ ਕਹਿ ਸਕਦੇ ਹਾਂ। ਇਸ ਨੂੰ ਅਲੱਗ-ਅਲੱਗ ਨਾਮ ਨਾਲ ਜਾਣਿਆ ਜਾਂਦਾ ਹੈ। ਜੇਕਰ ਆਪਾਂ ਇਸ ਤਰੀਕੇ ਦੇ ਫਰੈਸ਼ ਮੁਰਮੁਰੇ ਲਵਾਂਗੇ ਤੇ ਇਹ ਕ੍ਰਿਸਪੀ ਹੋਣਗੇ ਤੇ ਚਾਟ ਵਧੀਆ ਬਣੇਗੀ। ਇੱਕ ਨਿੰਬੂ ਨਿਚੋੜਾਂਗੇ। ਇਸ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਪੀਨਟ ਪਾਵਾਂਗੇ। ਅੱਜ ਆਪਾਂ ਇਸ ਚਾਟ ਨੂੰ ਥੋੜ੍ਹਾ ਜਿਹਾ ਹੈਲਦੀ ਬਣਾਵਾਂਗੇ। ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਪਾਵਾਂਗੇ। ਆਪਾਂ ਪੁਦੀਨੇ ਦੀ ਜਗ੍ਹਾ ਹਰਾ ਧਨੀਆ ਵੀ ਪਾ ਸਕਦੇ ਹਾਂ ਇਸ ਦੇ ਵਿੱਚ, ਪਰ ਪੁਦੀਨਾ ਪਾਉਣ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ ਚਾਟ ਦੇ ਵਿੱਚ। ਅੱਜ ਆਪਣੀ ਬਹੁਤ ਹੀ ਟੇਸਟੀ ਜਿਹੀ ਚਾਟ ਬਣ ਕੇ ਤਿਆਰ ਹੋਏਗੀ। ਟੋਮੈਟੋ ਕੈਚਅਪ ਪਾਵਾਂਗੇ। ਆਪਾਂ ਇਸ ਦੀ ਜਗ੍ਹਾ ਇਮਲੀ ਵਾਲੀ ਚਟਨੀ ਵੀ ਪਾ ਸਕਦੇ ਹਾਂ। ਇਸ ਦੇ ਨਾਲ ਬਹੁਤ ਹੀ ਚਟਪਟੀ ਕਰਾਰੀ ਚਾਟ ਬਣ ਕੇ ਤਿਆਰ ਹੋਏਗੀ। ਹੁਣ ਨਿੰਬੂ ਨਿਚੋੜਾਂਗੇ ਇਸ ਦੇ ਵਿੱਚ। ਇੱਕ ਨਿੰਬੂ ਨਿਚੋੜ ਦੇਵਾਂਗੇ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਦੀ ਚਟਪਟੀ ਕਰਾਰੀ ਚਾਟ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ।
ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ। ਇੱਕ ਛੋਟਾ ਚਮਚ ਲਾਲ ਮਿਰਚ ਪਾਵਾਂਗੇ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਆਪਾਂ ਇਸ ਦੇ ਵਿੱਚ ਉਸ ਹਿਸਾਬ ਨਾਲ ਮਿਰਚ ਪਾਵਾਂਗੇ। ਆਪਾਂ ਹਰੀ ਮਿਰਚ ਵੀ ਪਾਈ ਹੈ ਇਸ ਦੇ ਵਿੱਚ। ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਇੱਕ ਛੋਟਾ ਚਮਚ ਕਾਲਾ ਨਮਕ ਪਾਵਾਂਗੇ। ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ ਚਾਟ ਦੇ ਵਿੱਚ। ਇਸ ਦੇ ਨਾਲ ਚਾਟ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬੱਚਿਆਂ ਨੂੰ ਇਹ ਚਾਟ ਬਹੁਤ ਜ਼ਿਆਦਾ ਪਸੰਦ ਆਏਗੀ। ਆਪਾਂ ਇਸ ਦੇ ਵਿੱਚ ਆਪਣੀ ਮਨਪਸੰਦ ਅਨੁਸਾਰ ਕੋਈ ਵੀ ਹੋਰ ਚੀਜ਼ ਐਡ ਕਰ ਸਕਦੇ ਹਾਂ, ਜਿਵੇਂ ਚਿਪਸ ਵਗੈਰਾ। ਮੈਂ ਇਸ ਦੇ ਵਿੱਚ ਮੁਰਮੁਰਾ ਐਡ ਕੀਤਾ ਹੈ। ਹੁਣ ਇਹ ਮਿਕਸ ਹੋ ਕੇ ਤਿਆਰ ਹੈ। ਹੁਣ ਆਪਾਂ ਚਾਟ ਨੂੰ ਸਰਵ ਕਰ ਲਵਾਂਗੇ। ਹੁਣ ਆਪਣੀ ਇਸ ਤਰੀਕੇ ਦੀ ਚਾਟ ਬਣ ਕੇ ਤਿਆਰ ਹੈ। ਚਾਟ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਆਪਣੀ ਬਹੁਤ ਹੀ ਟੇਸਟੀ ਤੇ ਕਲਰਫੁੱਲ ਜਿਹੀ ਚਾਟ ਬਣ ਕੇ ਤਿਆਰ ਹੈ। ਬੱਚਿਆਂ ਨੂੰ ਕੁਰਕੁਰੇ ਵਗੈਰਾ ਖਾਣਾ ਬਹੁਤ ਪਸੰਦ ਹੁੰਦਾ ਹੈ, ਤਾਂ ਆਪਾਂ ਇਸ ਤਰੀਕੇ ਨਾਲ ਬੱਚਿਆਂ ਨੂੰ ਥੋੜ੍ਹਾ ਜਿਹਾ ਹੈਲਦੀ ਬਣਾ ਕੇ ਖਵਾ ਸਕਦੇ ਹਾਂ, ਕਿਉਂਕਿ ਆਪਾਂ ਇਸ ਦੇ ਵਿੱਚ ਖੀਰਾ ਵਗੈਰਾ ਐਡ ਕੀਤਾ ਹੈ। ਹੁਣ ਆਪਣੀ ਚਾਟ ਬਣ ਕੇ ਤਿਆਰ ਹੈ। ਨਿੰਬੂ ਰੱਖ ਕੇ ਸਰਵ ਕਰ ਲਵਾਂਗੇ ਚਾਟ ਨੂੰ। ਹੁਣ ਆਪਣੀ ਇਸ ਤਰੀਕੇ ਦੀ ਬਹੁਤ ਹੀ ਟੇਸਟੀ ਤੇ ਚਟਪਟੀ ਜਿਹੀ ਚਾਟ ਬਣ ਕੇ ਤਿਆਰ ਹੈ। ਬਹੁਤ ਟੇਸਟੀ ਵੀ ਬਣਦੀ ਹੈ ਤੇ ਇਸ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਉੱਪਰੋਂ ਥੋੜ੍ਹਾ ਜਿਹਾ ਪੁਦੀਨਾ ਲਗਾ ਕੇ ਸਰਵ ਕਰ ਲਵਾਂਗੇ ਚਾਟ ਨੂੰ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਧੰਨਵਾਦ।